ਦੇਵਾ ਪੂਰੀ ਮੇਲਾ ਦੇਵਨ ਕੇ ਕੁਲ ਮੰਗਲ ਗਾਵੈ।
ਰਾਵਹਿ ਦਾਤਾ
ਕਾਰਨ ਦਾ ਮੇਰੀ ਆਬਾ ਬੇਨਤੀ ਸੁਣ ਲੀਜੈ।
ਨਾ
ਕਹੋ ਤੁਮ ਤੇ ਕੈਸਾ ਜਾਣਾ ਜਿਤ ਮੈਂ ਸੋਈ ਕੀਜੈ।
ਜੋ ਆਤਾ
ਹਿਰਨ ਪਿਤਰ ਜੂਜ ਮਰੋ ਸਾਚਾ ਪਤੀਜੈ।
ਸਹਾਇ
ਸਦਾ ਜਗ ਮਾਹਿ ਕਿਰਪਾ ਕਰੋ ਸ਼ਾਮ ਇਹੋ ਵਰ ਦੀਜੈ।
ਸਦਾ ਨਰ
ਹੈ ਗੁਰੂ ਨਾਨਕ ਤਾਰ ਕੇ ਮੂਰਤ ਹੈ ਜਗ ਆਇਓ।
ਸੁਣੇ
ਹਰ ਲੋਕਾ ਸੁਣੇ ਮਿੱਤ ਲੋਕਾ ਸੁਣੇ ਸਭ ਦਰਸ਼ਨ ਪਾਇਓ।
ਸੰਗਤ
ਪਾਰੇ ਤਾਰਨ ਕੋ ਗੁਰੂ ਨਾਨਕ ਸਾਹਿਬ ਪੰਥ ਚਲਾਇਓ।
ਵਾਹਿਗੁਰੂ
ਗੁਰੂ ਨਾਨਕ ਸਾਹਿਬ ਸੇਵ ਕੀ ਮੂਰਤ ਹੈ ਜਗ ਆਇਓ।
ਆਦਾ ਕਰੋ
ਬਾਰਾ ਦੇਵਾ ਕੋ ਬੰਦਨ ਵਾਹਿਗੁਰੂ ਮੁਖ ਮੈਂ ਉਚਾਰੇ।
ਪਰ ਜੋੜਾ
ਤਾਰੂ ਚਰਨ ਪਰ ਜਾਉ ਸਤਿਗੁਰ ਕੇਵਲ ਹਰੇ।
ਸੁਣੇ
ਉਪਮਾ ਗੁਰ ਕੀ ਗੁਰ ਮੂਰਤ ਜਾਣ ਹਿਰਦੈ ਔਰ ਤਾਰੇ।
ਵਾਹਿਗੁਰੂ
ਗੁਰੂ ਨਾਨਕ ਸਾਹਿਬ ਸੇਵਾ ਕੋ ਸੰਨ ਗਇਓ ਦਰਬਾਰੇ।
ਰਾਮ ਹਰੇ ਹਰੇ
ਰਾਮ ਹਰੇ ਹਰੇ ਰਾਮ ਹਰੇ ਹਰੇ ਰਾਮ ਮੁਰਾਰੇ।
ਕ੍ਰਿਸ਼ਨਾ ਹਰੇ ਹਰੇ
ਕ੍ਰਿਸ਼ਨਾ ਹਰੇ ਹਰੇ ਕ੍ਰਿਸ਼ਨਾ ਹਰੇ ਗਿਣ ਰੋਬਤ ਤਾਰੇ।
ਗੁਰੂ ਨਾਨਕ
ਸੰਤੋ ਕੇ ਬਾਲਕ ਬਿਸਮੀ ਕੇ ਮਾਲਕ ਹੋਇ ਅਵਤਾਰੇ।
ਕੇ ਦਿਆਲ
ਕਰੋ ਜੀ ਨਿਹਾਲ ਕਟੋ ਜਮ ਜਲ ਅਰਜ ਹਮਾਰੇ।
ਇਹੀ ਆਵਾਜ਼
ਮੰਨੋ ਮਹਾਰਾਜ ਰਖੋ ਮੇਰੀ ਲਾਜ ਸੁਣੋ ਜੀ ਮੁਰਾਰੇ।
ਸਾਰਾ ਸਮੁੰਦਰਾ
ਸੇ ਪਾਰ ਕਰੋ ਜੈਸੇ ਗੌਤਮ ਨਰ ਅਹਲਿਆ ਕੋ ਤਾਰੇ।
ਇਹੀ ਆਵਾਜ਼
ਮੰਨੋ ਮਹਾਰਾਜ ਰੱਖੋ ਮੇਰੀ ਲਾਜ ਸੁਣੋ ਜੀ ਮੁਰਾਰੇ।
ਸਾਰਾ ਸਮੁੰਦਰਾ
ਸੇ ਪਾਰ ਕਰੋ ਜੈਸੇ ਗੌਤਮ ਨਰ ਅਹਲਿਆ ਕੋ ਤਾਰੇ।
ਐਸੇ ਜਨ ਪ੍ਰਤਾਪ ਕੋ
ਦੇਵਨ ਬੜੋ ਪ੍ਰਤਾਪ।
ਲੋਕ ਜੈ ਜੈਕਾਰੇ
ਰਹੇ ਨਾਮ ਸਤ ਜਾਪ।
ਅਵਸਰ ਰਾਖੀ ਧਰੁਪਤਾ
ਸੰਕਟ ਜਿਉ ਪ੍ਰਹਿਲਾਦ।
ਕਹਿਣ ਸੁਣ ਕੇ ਕਛ ਨਹੀਂ
ਗੁਰ ਚਰਨ ਪਰੇ ਕੇ ਲਾਜ।
ਚਰਨ ਪਰੇ ਕੀ ਰਾਖਤਾ
ਸੁਣੋ ਗਰੀਬ ਨਵਾਜ।
ਕਾਰਨ ਮੈਂ ਡੰਕਾ ਵਜੇ
ਅੰਡਜ ਲਿਓ ਆਵਾਜ਼।
ਦੇਹੋ ਕੁਲ ਬਗਾੜਿਆ
ਨਾ ਕਰ ਮੈਲਾ ਚੇਤ।
ਸਾਹਿਬ ਗੌਰਾ ਧੂਰੀਐ
ਨਫਰ ਬਗਾਰੇ ਮੇਤ।
ਪਵਨ ਹਰੀ ਕੀ ਬੇਨਤੀ
ਸੁਣੋ ਗਰੀਬ ਲਾਜ।
ਏਹੋ ਪੂਤ ਕਪੂਤ ਹੈ,
ਬਹੁੜ ਪਿਤਾ ਕੋ ਲਾਜ।
ਸੰਤਨ ਰਾਜਾ
ਜਨਕ ਹੈ, ਜਿਨ ਸਿਮਰਨ ਕੀਓ ਬਿਬੇਕ।
ਏਕ ਕਰੇ ਕੇ ਸਿਮਰਨ,
ਲਖ ਪਾਪੀ ਤਰੇ ਅਨੇਕ।
ਐਸਾ ਸਿਮਰਨ ਜਾਣ ਕੇ,
ਸੰਤਾਂ ਪਕੜੀ ਟੇਕ।
ਨਾਨਕ ਸਿਮਰਨ ਸਾਰ ਹੈ,
ਵਿਸਰ ਕਰੇ ਨਾ ਏਕ।
ਏਕ ਕਰੇ ਆਦਿ ਕਰੇ,
ਆਦਿ ਸੇ ਬਣ ਆਦਿ।
ਆਸਨ ਸੇ ਤੇ ਗੋਸਟੇ,
ਜੋ ਕੀਨੋ ਸੋ ਲਾਭ।
ਰਾਮ ਨਾਮ ਉਰ ਮਹਿ
ਜਾ ਕੈ ਸਮ ਨਹੀਂ ਕੋਇ।
ਸਿਮਰਤ ਸੰਕਟ ਮਿਟੈ,
ਦਰਸ ਤੁਹਾਰੋ ਹੋਇ।
ਸਿਟਾ ਕਾ ਮੁਕਟ ਹੈ,
ਮਸਤਕ ਸੋਹੇ ਚੰਦ।
ਹਿਰਦੇ ਮੈਂ ਆਗਰ
ਵਸੋ, ਜਗਤ ਗੁਰੂ ਸ੍ਰੀ ਚੰਦ।
ਤੁਮ ਠਾਕੁਰ ਤੁਮ
ਪੈ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ।
ਮਾਤ ਪਿਤਾ ਹਮ
ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਣੇਰੇ।
ਕੋਈ ਨ ਜਾਣੈ
ਤੁਮਰਾ ਅੰਤ, ਊਚੇ ਸੇ ਊਚਾ ਭਗਵੰਤ।
ਸਗਲ ਸਮਗਰੀ ਤੁਮਰੈ
ਸੂਤਰ ਧਾਰੇ,
ਤੁਮ ਤੇ ਹੋਏ ਸੋ ਆਗਿਆਕਾਰੀ।
ਤੁਮਰੀ ਗਤ ਮਿਤ
ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ।
ਤੁਧ ਆਗੇ
ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਪਿਆਰਿਆ।
ਨਾਨਕ ਸਭ
ਤੇਰੀ ਵਡਿਆਈ, ਕੋਈ ਨਾਮ ਨ ਜਾਣੇ ਮੇਰਾ ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਮਿਹਰਬਾਨ ਸਾਹਿਬ, ਮਿਹਰਬਾਨ ਸਾਹਿਬ ਮੇਰਾ ਮਿਹਰਬਾਨ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਣਾ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਜਿਨ ਡਿਠਿਆ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਇ, ਸਭ ਥਾਈਂ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਪੰਥ ਕੇ ਵਾਲੀ, ਅੰਮ੍ਰਿਤ ਕੇ ਦਾਤੇ, ਸਭ ਥਾਈਂ ਹੋਣਾ ਜੀਓ ਸਹਾਇ।
ਸੱਚਖੰਡ ਜੋਤੀ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਠ ਦਰਸ਼ਨ ਦੀਦਾਰ ਜੀ ਕਾ ਧਿਆਨ ਧਰ ਕੇ ਬੋਲਣਾ ਜੀ।
ਸ੍ਰੀ ਵਾਹਿਗੁਰੂ ਜੀ ਵਾਹਿਗੁਰੂ।
10 ਪਾਤਸ਼ਾਹੀਆਂ, ਚਾਰ ਸਾਹਿਬਜ਼ਾਦੇ, ਪੰਜ ਪਿਆਰੇ, 40 ਮੁਕਤੇ, ਬਾਬਾ ਭਾਈ ਭਗਤੂ ਜੀ ਕੇ ਚਰਨ ਕਮਲੋਂ ਕਾ ਧਿਆਨ ਧਰ ਕੇ ਬੋਲਣਾ ਜੀ।
ਸ੍ਰੀ ਵਾਹਿਗੁਰੂ ਜੀ ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਦੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ ਤਾਂ ਨਾ ਚਿਰਾਏ ਗਏ। ਗੁਰਦੁਆਰਿਆਂ ਦੀ ਸੇਵਾ ਸੰਭਾਲੀ, ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਹੀ। ਤਿਨ੍ਹਾਂ ਸਿਦਕਵਾਨ ਸਿੰਘਾਂ ਸਿੰਘਣੀਆਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ।
ਸ੍ਰੀ ਵਾਹਿਗੁਰੂ ਜੀ ਵਾਹਿਗੁਰੂ।
ਗੁਰਦੁਆਰਾ ਅੰਮ੍ਰਿਤ ਸਾਹਿਬ, ਤਰਨ ਤਾਰਨ ਸਾਹਿਬ, ਦੂਖ ਨਿਵਾਰਨ ਸਾਹਿਬ, ਹਜ਼ੂਰ ਸਾਹਿਬ, ਦਮਦਮਾ ਸਾਹਿਬ, ਮੁਕਤਸਰ ਸਾਹਿਬ, ਕਰਤਾਰਪੁਰ ਸਾਹਿਬ, ਗੰਗਾ ਜਮਨਾ ਸਰਸਵਤੀ ਤ੍ਰਿਵੇਣੀ, ਮਾਧੋ ਪ੍ਰਯਾਗਰਾਜ, ਸਭੋ ਤੀਰਥੋਂ ਨਿਸ਼ਾਨੋਂ, ਝੰਡੇ ਗੁੰਗੇ ਧਾਮੋਂ ਜੀ ਕਾ ਧਿਆਨ ਧਰ ਕੇ ਬੋਲਣਾ ਜੀ।
ਸ੍ਰੀ ਵਾਹਿਗੁਰੂ ਜੀ ਵਾਹਿਗੁਰੂ।
ਦੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਵਿਘਨ ਨਾ ਕੋ ਲਾਗੈ, ਜਾਂ ਕੀ ਪ੍ਰਭ ਆਗੇ ਅਰਦਾਸ। ਆਪੇ ਜਾਣੈ ਕਰੇ ਆਪ, ਆਪੇ ਆਨੈ ਰਾਸ, ਤਿਸ ਨਾਨਕਾ ਖਲੇ ਕੀਚੈ ਅਰਦਾਸ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰੋ ਪਾਵਉ, ਡੁੱਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ, ਜੇ ਭੀਤਰ ਬੱਗਾ ਕਾਤੇ। ਪ੍ਰਣਵਤ ਨਾਨਕ ਹੁਕਮ ਪਿਸਾਨਾ, ਸੁਖ ਹੋਵੈ ਦਿਨ ਰਾਤੇ। ਜੀ ਅੰਤਰਜਾਮੀ ਮਹਾਰਾਜ ਜੀਓ, ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ ਦੇ ਮਹਾਂਵਾਕਾਂ ਅਨੁਸਾਰ ਆਪ ਜੀ ਕੇ ਚਰਨਾਂ ਕਮਲਾਂ ਪਾਸ ਅਰਦਾਸਾਂ ਬੇਨਤੀਆਂ ਜੋਦੜੀਆਂ ਹਨ। ਮਿਹਰਬਾਨ ਤਾਰ ਜੀਓ, ਆਪ ਜੀ ਕੀ ਮਹਾਨ ਕਿਰਪਾ ਹੋਈ ਹੈ। ਆਪ ਜੀ ਦੇ ਦਰ ਘਰ ਦੇ ਸ਼ਰਧਾਲੂ ਪ੍ਰੀਤਵਾਨ ਸਮੂਹ ਰਮਦਾਸੀਆ ਸਿੱਖ ਮਿਲ ਕਰਕੇ ਸਮੂਹ ਨਗਰ ਖੇੜੇ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਭਗਤ ਰਵਿਦਾਸ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਨਗਰ ਖੇੜੇ ਦੀ ਸੁੱਖ ਸ਼ਾਂਤੀ ਵਾਸਤੇ, ਸਰਬੱਤ ਦੇ ਵਾਸਤੇ ਪਰਸੋਂ ਸੁਬਹ ਤੋਂ ਲੈ ਕੇ ਆਪ ਜੀ ਦਾ ਓਟ ਆਸਰਾ ਲੈਂਦੇ ਹੋਏ ਆਪ ਜੀ ਦੀ ਅੰਮ੍ਰਿਤਮਈ ਬਾਣੀ, ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ ਜੀ ਦੇ ਸ੍ਰੀ ਜਪੁਜੀ ਸਾਹਿਬ ਸਮੇਤ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਏ ਸਨ। ਮਿਹਰਬਾਨ ਤਾਰ ਜੀਓ, ਜਿਨ੍ਹਾਂ ਦੇ ਉਪਰੰਤ ਭੋਗ ਪਾਏ ਗਏ ਹਨ। ਆਦਿ ਤੋਂ ਲੈ ਕੇ ਮੱਧ, ਮੱਧ ਤੋਂ ਲੈ ਕੇ ਅੰਤ ਤੱਕ ਆਪ ਜੀ ਦੀ ਕਿਰਪਾ ਸਦਕਾ ਨਿਰਵਿਘਨ ਹੋਇਆ ਹੈ। ਮਿਹਰਬਾਨ ਤਾਰ ਜੀਓ, ਆਪ ਜੀ ਦੇ ਸਿੱਖਾਂ ਭਗਤਾਂ ਨੇ ਜਿਸ ਵੀ ਮਨੋਕਾਮਨਾ ਭਾਵਨਾ ਨੂੰ ਮੁੱਖ ਰੱਖ ਕੇ ਪਾਠ ਕਰਵਾਏ ਹਨ, ਸੇਵਕਾਂ ਦੀਆਂ ਮਨੋਕਾਮਨਾ ਭਾਵਨਾ ਸੰਪੂਰਨ, ਅੰਗ ਸੰਗ ਰਹਿਣਾ, ਚੜ੍ਹਦੀਆਂ ਕਲਾ ਵਿੱਚ ਰੱਖਣਾ, ਹਰ ਮੈਦਾਨ ਫਤਿਹ ਬਖਸ਼ਣੇ, ਕੰਮਕਾਰ ਵਿੱਚ ਵਾਧਾ ਕਰਨਾ, ਸਾਰੀ ਹੀ ਸੰਗਤ ਦੇ ਹੀ ਨਗਰ ਖੇੜੇ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਮਿਹਰਬਾਨ ਤਾਰ ਜੀਓ, ਆਪ ਜੀ ਦੇ ਸਿੱਖਾਂ ਭਗਤਾਂ ਵੱਲੋਂ ਆਪ ਜੀ ਨੂੰ ਬੇਅੰਤ ਮਾਇਆ ਪੂਜਾ ਕੀਤੀ ਗਈ ਹੈ। ਸੁੰਦਰ ਪੋਸ਼ਾਕੇ ਪਹਿਨਾਏ ਗਏ ਹਨ। ਜਿਨ੍ਹਾਂ ਖਜ਼ਾਨਿਆਂ ਵਿੱਚੋਂ ਮਾਇਆ ਆਈ, ਸੋ ਖਜ਼ਾਨੇ ਭਰਪੂਰ ਕਰਨੇ। ਪੋਸ਼ਾਕੇ ਆਪ ਜੀ ਨੇ ਅੰਗੀਕਾਰ ਕਰਨੇ, ਸੇਵਕਾਂ ਦੇ ਲੋਕ ਪਰਲੋਕ ਵਿੱਚ ਪਰਦੇ ਕੱਜਣੇ। ਮਿਹਰਬਾਨ ਤਾਰ ਜੀਓ, ਹੋਰ ਜੋ ਵੀ ਤਿਲ ਫੁੱਲ ਲੈ ਕੇ ਸੰਗਤ ਹਾਜ਼ਰ ਹੋਈ, ਸਭਨਾਂ ਦੀਆਂ ਹਾਜ਼ਰੀਆਂ ਲੇਖੇ ਲਾਉਣੀਆਂ। ਨਾਮਦਾਨ, ਗੁਰ ਸਿੱਖੀ ਸਿਦਕ ਭਰੋਸਾ ਦਾਨ, ਆਪਣੇ ਪਵਿੱਤਰ ਚਰਨਾਂ ਕਮਲਾਂ ਦੀ ਪ੍ਰੀਤੀ ਬਖਸ਼ਣੀ। ਮਿਹਰਬਾਨ ਤਾਰ, ਆਪ ਜੀ ਦੇ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਕੜਾਹ ਪ੍ਰਸਾਦ ਦੀ ਦੇਗ ਹਾਜ਼ਰ ਹੈ ਜੀ, ਆਪ ਜੀ ਕੋ ਭੋਗ ਲੱਗੇ। ਤਥਾ ਗੁਰੂ ਕਾ ਲੰਗਰ ਹਾਜ਼ਰ ਹੈ ਜੀ, ਆਪ ਜੀ ਕੋ ਭੋਗ ਲੱਗੇ। ਭੋਗ ਲੱਗਿਆ ਪ੍ਰਸਾਦ, ਭੋਗ ਲੱਗਿਆ ਲੰਗਰ, ਸਰਬ ਸੰਗਤ ਵਿੱਚ ਵਰਤਨ ਦਾ ਹੁਕਮ ਜੀ ਰਸਨਾ ਲਾਇਕ ਹੋਵੇ। ਜੋ ਜੋ ਜੀ ਛਕੇ ਤੇਰਾ ਹੀ ਨਾਮ ਜਪੇ। ਭਜਨ ਬਾਣੀ ਕਾ ਪ੍ਰਤਾਪ, ਦੁੱਖ ਕਲੇਸ਼ ਪਾਪ ਕਾ ਨਾਸ। ਜੋ ਜੀ ਤੇਰੇ ਦਰ ਆਵੈ, ਸੋ ਰਾਜੀ ਹੀ ਜਾਵੈ, ਮੂੰਹੋਂ ਮੰਗੀਆਂ ਮੁਰਾਦਾਂ ਪਾਵੈ। ਸ੍ਰੀ ਗੁਰੂ ਨਾਨਕ ਨਾਮ
ਚੜ੍ਹਦੀ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲਣਾ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ।
ਮੈਸੇਜ ਕਰ ਦੇ ਜੇ ਕੋਈ ਪ੍ਰੋਬਲਮ ਹੋਈ WhatsApp ਤੇ, ਤੈਨੂੰ ਮੈਸੇਜ ਕਰਤਾ ਮੈਂ। ਤੈਨੂੰ ਮੈਂ WhatsApp ਤੇ ਮੈਸੇਜ ਕਰਤਾ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ।
ਮੈਂ ਬਾਹਰ ਜਾਣਾ।
ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਨਾਮ ਧਿਆਈਐ, ਕਾਰਜ ਆਵੈ ਰਾਸ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪੰਜਵਾਂ। ਪ੍ਰਭ ਕੀ ਸਰਨ ਸਗਲ ਪੈ ਲਾਥੈ, ਦੁਖ ਬਿਨਸੈ ਸੁਖ ਪਾਇਆ। ਦਿਆਲ ਹੋਆ ਪਾਰਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਪ੍ਰਭ ਕੀ ਸਰਨ ਸਗਲ ਪੈ ਲਾਥੈ, ਦੁਖ ਬਿਨਸੈ ਸੁਖ ਪਾਇਆ। ਦਿਆਲ ਹੋਆ ਪਾਰਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਪ੍ਰਭ ਜੀ ਆਪ ਮੇਰਾ ਸਾਹਿਬ ਦਾਤਾ, ਕਰ ਕਿਰਪਾ ਪ੍ਰਭ ਦੀਨ ਦਿਆਲਾ, ਗੁਣ ਗਾਵੋ ਰੰਗ ਰਾਤਾ। ਰਹਾਉ। ਸਤਿਗੁਰ ਨਾਮ ਨਿਧਾਨ ਦ੍ਰਿੜਾਇਆ, ਚਿੰਤਾ ਸਗਲ ਬਿਨਾਸੇ। ਕਰ ਕਿਰਪਾ ਆਪਣਾ ਕਰ ਲੀਨਾ, ਮਨ ਵਸਿਆ ਅਬਿਨਾਸੀ। ਤਾ ਕੋ ਵਿਘਨ ਨ ਕੋਊ ਲਾਗੈ, ਜੋ ਸਤਿਗੁਰ ਆਪਣਾ ਰਾਖੈ। ਚਰਨ ਕਮਲ ਵਸੈ ਹਿਰਦਿ ਅੰਤਰ, ਅੰਮ੍ਰਿਤ ਹਰ ਰਸ ਚਾਖੈ। ਕਰ ਸੇਵਾ ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਇੱਛ ਪੁਜਾਈ।
ਨਾਨਕ ਦਾਸ ਤਾ ਕੈ ਬਲਿਹਾਰੈ, ਜਿਨ ਪੂਰਨ ਪੈਜ ਰਖਾਈ। ਕਰ ਸੇਵਾ ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਇੱਛਾ ਪੁਜਾਈ। ਨਾਨਕ ਦਾਸ ਤਾ ਕੈ ਬਲਿਹਾਰੈ, ਜਿਨ ਪੂਰਨ ਪੈਜ ਰਖਾਈ। ਬੋਲੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੋਗ ਤੇ ਪਹੁੰਚੀਆਂ ਹੋਈਆਂ ਸਾਰੀਆਂ ਹੀ ਸਿੱਖ ਸੰਗਤਾਂ ਦਾ ਰਮਦਾਸੀਆ ਕਮੇਟੀ ਵੱਲੋਂ ਤੇ ਸਾਰੇ ਹੀ ਸੇਵਾਦਾਰਾਂ ਵੱਲੋਂ ਸਭ ਤੋਂ ਪਹਿਲਾਂ ਆਪਣੇ ਡੇਰਾ ਭਿਆਣਾ ਸਾਹਿਬ ਦੇ ਮੁਖੀ ਸ੍ਰੀ ਸ੍ਰੀ 108 ਬਾਬਾ ਪੂਰਨ ਦਾਸ ਜੀ ਪਹੁੰਚੇ ਨੇ ਭੋਗ ਤੇ। ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ। ਜੀ ਆਇਆਂ ਨੂੰ, ਜੀ ਆਇਆਂ ਨੂੰ। ਉਸ ਤੋਂ ਬਾਅਦ ਨਗਰ ਪੰਚਾਇਤ, ਪਤਵੰਤੇ ਸੱਜਣ, ਜੋ ਵੀ ਭੋਗ ਤੇ ਦੂਰੋਂ ਨੇੜੋਂ ਚੱਲ ਕੇ ਹਾਜ਼ਰ ਹੋਏ ਆ, ਸਭ ਨੂੰ ਜੀ ਆਇਆਂ ਨੂੰ, ਜੀ ਆਇਆਂ ਨੂੰ। ਸਤਿਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ ਜੀ। ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦੀ ਪਵਿੱਤਰ ਦੇਗ ਵਰਤੂਗੀ। ਦੇਗ ਲੈਣ ਤੋਂ ਉਪਰੰਤ ਬਾਅਦ ਭਾਈ ਗੁਰੂ ਕਾ ਲੰਗਰ ਬਿਲਕੁਲ ਤਿਆਰ ਹੈ ਜੀ। ਸੋ ਬੇਨਤੀ ਹੈ ਸਾਰੀ ਹੀ ਸਿੱਖ ਸੰਗਤਾਂ ਨੂੰ ਕਿ ਪੰਗਤਾਂ ਦੇ ਵਿੱਚ ਲੰਗਰ ਵਰਤਾਇਆ ਜਾਊਗਾ ਭਾਈ। ਉੱਪਰ ਭਾਈਆਂ ਨੂੰ ਲੰਗਰ ਛਕਾਇਆ ਜਾਊਗਾ ਤੇ ਥੱਲੜੇ ਦੀਵਾਨ ਹਾਲ ਦੇ ਵਿੱਚ ਮਾਈਆਂ ਨੂੰ ਲੰਗਰ ਛਕਾਇਆ ਜਾਊਗਾ। ਦੁਬਾਰਾ ਫੇਰ ਬੇਨਤੀ ਕਰਦੇ ਹਾਂ ਕਿ ਸਾਰੀਆਂ ਹੀ ਸਿੱਖ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਹੈ। ਜੀ ਆਇਆਂ ਨੂੰ, ਜੀ ਆਇਆਂ ਨੂੰ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ ਜੀ ਸਾਰੀ ਸਿੱਖ ਸੰਗਤ ਨੂੰ। ਸੋ ਬੇਨਤੀ ਹੈ ਕਿ ਭਾਈ ਗੁਰੂ ਮਹਾਰਾਜ ਦੀ ਪਵਿੱਤਰ ਦੇਗ ਵਰਤ ਰਹੀ ਹੈ। ਦੇਗ ਲੈਣ ਤੋਂ ਉਪਰੰਤ ਬਾਅਦ ਸਾਰੀ ਸਿੱਖ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਗੁਰੂ ਕਾ ਲੰਗਰ ਬਿਲਕੁਲ ਤਿਆਰ ਹੈ, ਲੰਗਰ ਛਕ ਕੇ ਜਾਣਾ ਜੀ। ਕਿਸੇ ਨੇ ਭਾਈ ਲੰਗਰ ਛਕੇ ਤੋਂ ਬਿਨਾਂ ਨਹੀਂ ਜਾਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਆ? ਠੀਕ ਹੈ। ਕੀ ਬਣਦਾ?
ਉਹ ਕਿੱਧਰ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸਿੱਖ ਸੰਗਤਾਂ ਨੂੰ ਦੱਸਿਆ ਜਾਂਦਾ ਹੈ ਕਿ ਭਾਈ ਧਰਮਸ਼ਾਲਾ ਦੇ ਨਾਲ ਜੋ ਹਜ਼ੂਰੇ ਬਾਬੇ ਦਾ ਘਰ ਸੀ, ਉਹਨਾਂ ਨੇ ਸਾਹਮਣੇ ਧਰਮਸ਼ਾਲਾ ਨੂੰ ਦਾਨ ਕੀਤਾ ਭਾਈ ਥਾਂ ਆਪਣਾ। ਉਹਨਾਂ ਦਾ ਤਹਿ ਦਿਲੋਂ ਕਮੇਟੀ ਵੱਲੋਂ ਧੰਨਵਾਦ ਕੀਤਾ ਜਾਂਦਾ ਹੈ। ਤੇ ਇਸ ਤੋਂ ਇਲਾਵਾ ਇੱਕ ਬਾਬਾ ਦੀਪ ਸਿੰਘ ਕਲੱਬ ਆ ਜੋ ਉਹਨਾਂ ਨੇ ਸਾਨੂੰ ਧਰਮਸ਼ਾਲਾ ਦੇ ਵਿੱਚ 20 ਕੁਰਸੀਆਂ ਤੇ ਦੋ ਟੇਬਲ ਦਾਨ ਕੀਤੇ ਆ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਤਾਂ ਉਹ ਇੱਧਰ ਵੀ ਹੈਗੇ, ਹੁਣ ਤਾਂ ਬਹੁਤ ਇੱਧਰ ਖੇਡੇ ਖੇਤਾਂ ਦੇ ਨੇ ਪੁਰਾਣੇ। ਉਹਨਾਂ ਦਾ ਨੁਮਾਇੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਮਾਈਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਭਾਈ ਜਿਨ੍ਹਾਂ ਨੇ ਦੇਗ ਲੈ ਲਈ ਹੈਗੀ, ਉਹਨਾਂ ਨੂੰ ਬੇਨਤੀ ਹੈ ਕਿ ਉਹ ਥੱਲੇ ਜਾਵਣ ਭਾਈ, ਉੱਥੇ ਜਾ ਕੇ ਲੰਗਰ ਵਰਤੀ ਜਾਂਦਾ, ਲੰਗਰ ਛਕਣ। ਦੁਬਾਰਾ ਫੇਰ ਬੇਨਤੀ ਕਰਦੇ ਆ ਮਾਈਆਂ ਨੂੰ ਕਿ ਭੀੜ ਬਹੁਤ ਜ਼ਿਆਦਾ ਹੋ ਗਈ ਹੈ। ਜਿਨ੍ਹਾਂ ਨੂੰ ਭਾਈ ਦੇਗ ਲੈ ਲਈ, ਉਹਨਾਂ ਨੂੰ ਮਾਈਆਂ ਨੂੰ ਬੇਨਤੀ ਹੈ ਕਿ ਉਹ ਥੱਲੇ ਜਾ ਕੇ ਲੰਗਰ ਛਕਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਏ ਆ ਜਾ।
ਸਰੀਰ ਠੀਕ ਰਹਿੰਦਾ ਯਾਰ।